ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ? ਮੇਰੇ ਬੇਟੇ ਨੇ ਕਾਹਦੀ ਅੱਗ ਲਾਈ ਆ? ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ? ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ, ਬਹਿਸ ਕਰਨ ਦੀ ਲੋੜ ਨਹੀਂ ਕਿ ਇਹ ਕਾਨੂੰਨ ਦਾ
ਰੋਜ਼ ਲੋਕਾਂ ਦੇ ਮੁੰਡੇ ਮਰਨ ਡਏ। ਤੇਰਾ ਕੰਮ ਹੀ ਨਹੀਂ ਪਹਿਲਾਂ ਏਦਾਂ ਗੱਲ ਕਰਨ ਦਾ।
ਤੇਰੀ ਗੱਲ ਕਰ, ਤੇਰੇ ਕੀ ਮਤਲਬ ਹੈ?
ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਘੁਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ।
ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਹੈਲੋ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਹਾਲਾਂਕਿ ਵੀਡੀਓ ਵਾਇਰਲ ਹੁੰਦੀ ਹੈ, ਕੁਝ ਤਲਖੀ ਤੁਹਾਡੇ ਔਰ SP ਹਰਪਾਲ ਦੇ ਵਿਚਕਾਰ ਜਿਹੜੀ ਹੋਈ, ਕਿਸ ਤਰੀਕੇ ਨਾਲ ਸਮਝਦੇ ਹੋ ਕਿ ਇੰਨੇ ਉੱਚ ਪੱਧਰ ਦੇ ਅਧਿਕਾਰੀ ਦੇ ਵੱਲੋਂ ਕਿਸੇ ਆਮ ਬੀਬੀ ਨੂੰ ਅਜਿਹੇ ਸ਼ਬਦਾਂ ਦੀ ਵਰਤੋਂ ਕਰਨੀ, ਉਸ ਵੇਲੇ ਦਾ ਕਿਹੋ ਜਿਹਾ ਮਾਹੌਲ ਸੀਗਾ?
ਮਾਹੌਲ ਤੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਇੱਕ ਬੋਲਣ ਦਾ ਇੱਕ ਇੰਨੀਆਂ ਵੋਟਾਂ ਨਾਲ ਜਿੱਤਿਆ ਹੋਇਆ ਐਮਪੀ ਹੋਏ ਤੇ ਉਹਦੇ ਪਰਿਵਾਰ ਨਾਲ ਏਦਾਂ ਗੱਲ ਕੀਤੀ ਜਾਵੇ।
ਹੂੰ
ਬਹੁਤ ਹੀ ਜਿਹੜਾ ਉਹਨੇ ਜਨਾਨੀਆਂ ਦਾ ਬੇਇੱਜ਼ਤੀ ਵਾਲਾ ਬਣਾਇਆ ਮੁੱਦਾ। ਦੋ ਚਾਰ ਜਨਾਨੀਆਂ ਦੇ ਸਿਰਾਂ ਤੋਂ ਚੁੰਨੀਆਂ ਵੀ ਲਾਤੀਆਂ, ਜਿੱਦਾਂ ਬਾਜੇ ਕੇ ਹੋਇਆ, ਉਹਦੀ ਵਾਈਫ ਸੀ, ਕੁਲਵੰਤ ਦੀ ਵਾਈਫ ਸੀ।
ਹੂੰ
ਤੇ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਕਿੱਦਾਂ ਦਾ ਹੁੰਦਾ।
ਬਿਲਕੁਲ। ਸੋ ਜਿਸ ਵੇਲੇ ਇਸ ਅਧਿਕਾਰੀ ਦੇ ਵੱਲੋਂ ਅਜਿਹੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਸ ਤੋਂ ਬਾਅਦ ਦੇ ਵਿੱਚ ਕੋਈ ਮਾਫੀਨਾਮਾ ਜਾਂ ਉਸ ਤੋਂ ਬਾਅਦ ਦੇ ਵਿੱਚ ਕਿਸੇ ਪੋਲੀਟੀਕਲ ਅਧਿਕਾਰੀ ਦੇ ਵੱਲੋਂ ਜਿਹੜਾ ਹੈ ਕੋਈ ਤੁਹਾਡੇ ਤੱਕ ਮਾਫੀਨਾਮਾ ਜਾਂ ਉਹਦੇ ਕੋਈ ਹੁਣ ਤੱਕ ਕਿਸੇ ਨੇ ਪਹੁੰਚ ਕੀਤੀ?
ਅਜੇ ਤੱਕ ਕੁਛ ਨਹੀਂ ਹੋਇਆ। ਅੱਜ ਵੀ ਅਸੀਂ ਇਸ ਵਿਸ਼ੇ ਤੇ ਕਾਨਫਰੰਸ ਕਰਕੇ ਆਏ ਹਾਂ ਤੇ ਮਤਲਬ ਕਿ ਸਾਰੇ ਦਰਖਾਸਤਾਂ ਵੀ ਦਿੱਤੀਆਂ ਵਾ ਤੇ ਹੁਣ ਅਸੀਂ ਸਪੀਕਰ ਤੱਕ ਵੀ ਦੇਵਾਂਗੇ।
ਹੂੰ
ਜੇ ਪੰਜ ਦਿਨ ਦੇ ਵਿੱਚ ਪਬਲਿਕ 'ਚ ਮਾਫੀ ਨਹੀਂ ਮੰਗਦਾ ਤੇ ਫਿਰ ਅਸੀਂ ਸਪੀਕਰ ਤੱਕ ਦੇਵਾਂਗੇ।
ਜੀ, ਤੁਹਾਡੀ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਹੈ, ਕੀ ਐਕਸ਼ਨ ਹੋਣਾ ਚਾਹੀਦਾ?
ਅੰਦਰ ਸਾਡੀ ਤੇ ਇਹੋ ਮੰਗ ਵੀ ਇਹਨੂੰ ਸਸਪੈਂਡ ਕਰਨਾ ਚਾਹੀਦਾ। ਜਿੰਨੇ ਇਹਨੇ ਬੋਲਣ ਦਾ ਇਹਨੂੰ ਬਿਲਕੁਲ ਤਰੀਕਾ ਨਹੀਂ ਹੈਗਾ। ਜਨਾਨੀਆਂ ਦੀ ਇਹਨੇ ਬੇਇੱਜ਼ਤੀ ਕੀਤੀ, ਖਿੱਚਾ ਧੂਹੀ ਕੀਤੀ ਤੇ ਸੁਰੱਖਿਆ ਕਰਨ ਵਾਲੇ ਜਨਾਨੀਆਂ ਦੇ ਤੇ ਜੇ ਇਹ ਇਹ ਹਾਲ ਕਰਨਗੇ ਤੇ ਕਿੱਥੇ ਜੋ ਲੋਕ ਜਾ ਕੇ ਆਪਣਾ ਦੁੱਖ ਦੱਸਣਗੇ।
ਹੂੰ ਸੋ ਜੋ ਉਹਨਾਂ ਦੇ ਵੱਲੋਂ ਬੀਤੇ ਦਿਨੀ ਬਿਆਨ ਦਿੱਤਾ ਗਿਆ, ਸਿੱਧੇ ਤੌਰ ਤੇ ਇੱਕ ਇਲਜ਼ਾਮ ਲਗਾਇਆ ਗਿਆ ਕਿ ਤੁਸੀਂ ਪੈਸਾ ਇਕੱਠਾ ਕਰ ਲਿਆ, ਕੀ ਸਮਝਦੇ ਹੋ ਕਿ ਅਜਿਹੇ ਕਿਹੜੇ ਫੰਡਸ ਉਹਨਾਂ ਨੇ ਦੇਖੇ ਜਾਂ ਕਿਹੜੇ ਉਹਨਾਂ ਦੇ ਕੋਲ ਅਜਿਹੇ ਪ੍ਰੂਫਸ ਨੇ ਜਿਨ੍ਹਾਂ ਦੇ ਆਧਾਰ ਤੇ ਇੰਨੀ ਵੱਡੀ ਬਿਆਨਬਾਜ਼ੀ?
ਪਹਿਲੀ ਗੱਲ ਤੇ ਉਹਨਾਂ ਨੂੰ ਕੋਈ ਹੱਕ ਨਹੀਂ ਸਾਨੂੰ ਇਹੋ ਜਿਹਾ ਪ੍ਰਸ਼ਨ ਕੁਐਸਚਨ ਕਰਨ ਦਾ, ਕਿਉਂਕਿ ਉਹ ਸਾਨੂੰ ਪੈਸੇ ਦੇ ਕੇ ਨਹੀਂ ਗਿਆ।
ਜੀ। ਹੂੰ
ਬਾਕੀ ਅਸੀਂ ਉਹਨੂੰ ਕਿਹਾ ਵਾ, ਕਾਨਫਰੰਸ 'ਚ ਵੀ ਕਿਹਾ ਵੀ ਕੋਈ ਵੀ ਦਸਾਂ ਰੁਪਈਆਂ ਦਾ ਸਾਨੂੰ ਪ੍ਰੂਫ ਕਰਦੇ, ਕੋਈ ਅਸੀਂ ਕੋਠੀ ਪਾਈ ਹੋਏ, ਕੋਈ ਪਲਾਟ ਲਿਆ ਹੋਏ, ਕੋਈ ਜ਼ਮੀਨ ਖਰੀਦੀ ਹੋਏ, ਕੋਈ ਗੱਡੀ ਨਵੀਂ ਲਈ ਹੋਏ, ਕੁਛ ਵੀ ਸਾਨੂੰ ਪ੍ਰੂਫ ਕਰਦੇ ਤੇ ਅਸੀਂ ਜਿਹੜੇ ਮੰਨਣ ਯੋਗ ਆ ਵੀ ਅਸੀਂ ਪੈਸਾ ਇਕੱਠਾ ਕੀਤਾ।
ਹੂੰ ਹੂੰ ਹੂੰ
ਪਹਿਲੀ ਗੱਲ ਤੇ ਇਹਦਾ ਕੋਈ ਅਧਿਕਾਰ ਹੀ ਨਹੀਂ, ਇਹ ਵਰਦੀਆਂ ਪਾ ਕੇ ਆਪ ਰੋਜ਼ ਪੈਸੇ ਇਕੱਠੇ ਕਰਦੇ।
ਬਿਲਕੁਲ।
ਅਸੀਂ ਕਿਹਦੇ ਕੋਲ ਇਕੱਠੇ? ਅਸੀਂ ਸੰਗਤ ਦੇ ਜਿਹੜੀ ਥੋੜ੍ਹੀ ਬਹੁਤੀ ਸੇਵਾ ਹੁੰਦੀ ਆ, ਗੱਡੀਆਂ 'ਚ ਤੇਲ ਬਲਦਾ ਵਾ। ਅਸੀਂ ਆਪਣੇ ਘਰ ਦਾ ਕੁਛ ਨਹੀਂ ਬਣਾਇਆ, ਅਸੀਂ ਕੋਈ ਨਵੀਂ ਕੋਠੀ ਨਹੀਂ ਪਾਈ।
ਹੂੰ
ਪੁਰਾਣਾ ਜਿੱਦਾਂ ਦਾ ਸਾਡਾ ਜੀਵਨ ਸੀ ਅਸੀਂ ਉੱਦਾਂ ਦਾ ਜੀ ਰਹੇ ਹਾਂ।
ਜੀ।
ਸੋ ਜਿਸ ਤਰੀਕੇ ਦੇ ਨਾਲ ਮੁਲਾਕਾਤ ਤੇ ਜਿਹੜੇ ਸਿੰਘ ਆਏ ਸੀ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ, ਪਰ ਜੇ ਇਹ ਪੁੱਛਣ ਦੀ ਮੈਂ ਕੋਸ਼ਿਸ਼ ਕਰਾਂ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਪਿਛਲੇ ਕਿੰਨੇ ਕੁ ਸਮੇਂ ਤੋਂ ਤੁਹਾਡੀ ਮੁਲਾਕਾਤ ਨਹੀਂ ਹੋਈ, ਕੋਈ ਫੋਨ ਤੇ ਗੱਲਬਾਤ, ਕੁਛ ਤੁਹਾਨੂੰ ਮੁਲਾਕਾਤ ਦਾ ਸਮਾਂ ਦਿੱਤਾ ਜਾਂਦਾ ਜਾਂ ਗੱਲਬਾਤ ਕਰਨ ਦਿੱਤੀ ਜਾਂਦੀ?
ਹਾਂਜੀ, ਨਹੀਂ ਨਹੀਂ, ਫੋਨ ਆ ਜਾਂਦਾ ਉਹਨਾਂ ਨਾਲ ਮੁਲਾਕਾਤ ਨੂੰ ਤਾਂ ਹੋ ਗਏ ਢਾਈ ਕੁ ਮਹੀਨੇ। ਹੁਣ ਇੱਥੇ ਨੌ ਤਰੀਕ ਨੂੰ ਸਾਡੀ ਬਾਬਾ ਬਕਾਲਾ ਸਾਹਿਬ ਕਾਨਫਰੰਸ, ਨੌ ਤੋਂ ਬਾਅਦ ਅਸੀਂ ਜਾਵਾਂਗੇ।
ਅੱਛਾ। ਹੂੰ
ਮੁਲਾਕਾਤ 'ਚ ਕੋਈ ਨਹੀਂ, ਉੱਥੇ ਉਹਨਾਂ ਦੀ ਵਾਈਫ ਮਿਲਦੀ ਸੱਤ ਦਿਨ ਬਾਅਦ, ਸੱਤੀ ਦਿਨੀ ਮੁਲਾਕਾਤ ਕਰਨ ਨੂੰ ਦਿੰਦੇ ਆ।
ਜੀ। ਹੂੰ
ਤੇ ਅਸੀਂ ਵੀ ਹੁਣ ਜਾਵਾਂਗੇ, ਦੋ ਕੁ ਮਹੀਨੇ ਹੋ ਗਏ ਸਾਨੂੰ ਦੋ ਢਾਈ ਗਿਆਂ ਨੂੰ। ਹੁਣ ਨੌ ਤਰੀਕ ਤੱਕ ਸਾਡਾ ਇਕੱਠ ਦਾ ਰੋ ਜ਼ਿਆਦਾ ਜ਼ੋਰ ਸੀ ਤੇ ਇਸ ਕਰਕੇ ਅਸੀਂ ਹੁਣ ਜਾਵਾਂਗੇ।
ਜੀ। ਸੋ ਇੱਕ ਬੀਤੇ ਦਿਨਾਂ ਦੇ ਵਿੱਚ ਮਾਤਾ ਜੀ ਬੜਾ ਇਹਨਾਂ ਨੇ ਅਜਨਾਲਾ ਤੋਂ ਬਿਆਨ ਜਿਹੜੇ ਉਹ ਵਾਇਰਲ ਕੀਤੇ ਬਾਜੇਕੇ ਹੋਰਾਂ ਦੇ, ਬੜੀ ਕਿਰਦਾਰ ਕੁਸ਼ੀ ਹੋਈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਸ ਪੁਰਜ਼ੋਰ ਜ਼ੋਰ ਦੇ ਨਾਲ ਕੱਲ ਪ੍ਰਧਾਨ ਮੰਤਰੀ ਬਾਜੇਕੇ ਨੇ ਕਿਹਾ ਕਿ ਇਹਨਾਂ ਨੇ ਧੱਕੇ ਦੇ ਨਾਲ ਬਿਆਨ ਲਏ ਨੇ, ਸੋ ਉਸ ਚੀਜ਼ ਨੂੰ ਕਿੱਦਾਂ ਸਮਝਦੇ ਹੋ ਕਿ ਥਾਣੇ ਦੇ ਵਿੱਚ ਮੁਲਜ਼ਮਾਂ ਦੇ ਕੋਲੋਂ?
ਵੇਖੋ, ਇਹ ਨਾ ਕਿਰਦਾਰ ਕੁਸ਼ੀ ਕਰਨਾ ਚਾਹੁੰਦੇ ਆ, ਪਰ ਉਹ ਵਾਹਿਗੁਰੂ ਸੇ ਉੱਪਰ ਆ। ਉਹ ਬਾਜੇਕੇ ਨੇ ਪਿਛਲੀ ਵਾਰ ਵੀ ਆਪਾਂ ਇਹ ਕਲੀਅਰ ਕੀਤਾ ਸੀ ਵੀ ਸਾਡੇ ਕੋਲ ਕੋਰੇ ਕਾਗਜ਼ ਦੇ ਸਾਈਨ ਕਰਾਇਆ, ਤੇ ਹੁਣ ਵੀ ਉਹ ਕੱਲ ਵੀ ਉਹਨੇ ਕਲੀਅਰ ਕਰ ਦਿੱਤਾ।
ਹੂੰ ਜੀ। ਸੋ ਇਹਦੇ ਖਿਲਾਫ ਤੁਸੀਂ ਕੋਈ ਕਾਰਵਾਈ ਕਰੋਗੇ?
ਨਹੀਂ, ਉਹ ਜਦੋਂ ਕਲੀਅਰ ਕਰ ਹੀ ਦਿੱਤਾ ਉਹਨਾਂ ਨੇ, ਅਸੀਂ ਕੀ ਕਾਰਵਾਈ ਕਰਾਂਗੇ? ਜੋ ਮਰਜ਼ੀ ਕਰ ਲੈਣੀ, ਇਹਨਾਂ ਦੇ ਕਹਿਣ ਤੇ ਥੋੜਾ ਕੁਛ ਹੁੰਦਾ। ਇਹ ਕਿਰਦਾਰ ਕੁਸ਼ੀ ਕਰਨਾ ਚਾਹੁੰਦੇ ਆ ਵੋਟਾਂ ਦਾ ਕਰਕੇ, ਤੇ ਇਹਦਾ ਕਰਕੇ ਹੀ ਜੋ ਕੁਛ ਕਰਦੇ ਆ। ਤੇ ਸਾਨੂੰ ਤੇ ਕੋਈ ਨੀ, ਜੋ ਮਰਜ਼ੀ ਕਰੀ ਜਾਣ, ਦੁਨੀਆ 'ਚ ਉਹਦਾ ਜਿੰਨਾ ਪਿਆਰ ਹੈ ਉਹ ਨਹੀਂ ਘਟ ਸਕਦਾ।
ਜੀ। ਸੋ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪ੍ਰਸ਼ਾਸਨ ਦੇ ਕੋਲੋਂ ਮੰਗ ਹੈ ਤੁਹਾਡੀ SP ਹਰਪਾਲ ਹੋਰਾਂ ਨੂੰ ਸਸਪੈਂਡ ਕਰਨ ਦੀ, ਸੋ ਇਹਦੇ ਨਾਲ ਜਾਂ ਇਸ ਮੰਗ ਤੇ ਕਿਹੜੀ ਕਿਹੜੀਆਂ ਜਥੇਬੰਦੀਆਂ ਦਾ ਸਮਰਥਨ ਹੁਣ ਤੱਕ ਤੁਹਾਨੂੰ ਮਿਲਿਆ?
ਬਹੁਤ ਸਾਨੂੰ ਸਾਰੀ ਸੰਗਤ ਦਾ ਹੀ, ਜਥੇਬੰਦੀਆਂ ਤੋਂ ਤੇ ਸਮਰਥਨ ਮੰਗਦੇ ਹੀ ਆ, ਸੰਗਤ ਦਾ ਸਮਰਥਨ ਦੀ ਲੋੜ ਆ ਤੇ ਸੰਗਤ ਸਾਰੀ ਸਾਡੇ ਨਾਲ ਆ।
ਹੂੰ ਜੀ। ਬਹੁਤ ਬਹੁਤ
ਜਥੇਬੰਦੀਆਂ ਵੀ ਕਾਫੀ ਬੋਲੀਆਂ ਵਿੱਚ।
ਹੂੰ
ਹਾਂਜੀ, ਚਲੋ ਠੀਕ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਮਾਤਾ ਜੀ ਤੁਹਾਡਾ ਗੱਲਬਾਤ ਕਰਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ।